ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, I hope ਤੁਸੀਂ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Noor and Reet show. ਅੱਜ ਤੁਹਾਨੂੰ ਦਿਖਾਉਂਦੇ ਆਪਾਂ ਰੈਸਿਪੀ ਪੰਜੀਰੀ ਦੀ, ਬੇਸਨ ਦੀ ਪੰਜੀਰੀ। ਤਾਂ ਆਪਾਂ ਅੱਧਾ ਕਿਲੋ ਘਿਓ ਲੈ ਲਿਆ ਤੇ ਅੱਧਾ ਕਿਲੋ ਬੇਸਨ, ਤੇ ਉਹਨੂੰ ਆਪਾਂ ਇੰਡਕਸ਼ਨ ਤੇ ਚੜਾ ਕੇ ਭੁੰਨ ਲਾਂਗੇ ਚੰਗੀ ਤਰ੍ਹਾਂ। ਔਰ ਇੱਧਰ ਮੈਂ ਹੁਣ ਦੁਕਾਨ ਤੋਂ ਆਇਆ ਸੀ, ਆਪਾਂ ਖੰਡ ਲੈ ਕੇ ਆਏ ਸੀਗੇ ਤੇ ਨਾਲੇ ਘਿਓ, ਤੇ ਇਹਦੇ ਵਾਸਤੇ ਲੋਲੀਪੌਪ ਲਿਆਤੀ। ਬਸ ਹੁਣ ਉਹਦੇ ਪਿੱਛੇ ਹੀ ਪੈ ਗਿਆ ਇਹ, ਯਮੀ ਯਮੀ ਯਮੀ। ਸਾਰੇ ਲੋਕ ਦੇਖੋ। ਤੇ ਮੈਂ ਆਪਣੇ ਵਾਸਤੇ ਲਿਆਂਦੀ ਸੀ 20 ਵਾਲੀ ਲੇਸ, ਤੇ ਉਧਰ ਪਾਰਲੇ ਜੀ ਵੀ ਲਿਆਂਦੇ ਸੀਗੇ।
ਉਹ ਸਾਡੇ ਦੋਨਾਂ ਦੀ ਹੈ।
ਅਬੇ ਹਾਂ, ਚੁੱਪ ਕਰ, ਵੀਡੀਓ ਨਾ ਬਣਾਉਂਦੀ ਤੂੰ। ਇੱਧਰ ਆਪਾਂ ਪੀਸੀ ਹੋਈ ਚੀਨੀ ਲਵਾਂਗੇ, ਆਪਣੇ ਕੋਲ ਹੈ ਨਹੀਂ ਸੀ, ਦੁਕਾਨ ਤੋਂ ਵੀ ਨਹੀਂ ਮਿਲੀ, ਇਸ ਕਰਕੇ ਆਪਾਂ ਪੀਸ ਲਈ। ਤੇ ਇੱਧਰ ਆਪਣਾ ਘੁਲ ਗਿਆ ਬੇਸਨ, ਸੌਰੀ, ਭੁੱਜ ਗਿਆ। ਇੱਧਰ ਆਪਣਾ ਸਾਰਾ ਡਰਾਈ ਫਰੂਟ ਪਿਆ, ਬਦਾਮ ਜੋ ਇਹਨੇ ਮੁੱਠੀ ਭਰ ਕੇ ਚੱਕ ਲਏ, ਬਦਾਮ, ਕਾਜੂ ਤੇ ਹੋਰ ਵੀ ਖਸਖਸ, ਸੌਂਗੀ, ਪਿਸਤਾ, ਅਖਰੋਟ ਵਗੈਰਾ, ਕੋਕੋਨਟ, ਸਾਰਾ ਕੁਝ। ਤੇ ਹਜੇ ਆਪਣਾ ਬੇਸਨ ਭੁੱਜਿਆ ਨਹੀਂ, ਸੌਰੀ, ਇਹਨੂੰ ਭੁੱਜਣ ਤੇ 16 ਮਿੰਟ ਹੋ ਗਏ, ਅੱਧਾ ਘੰਟਾ ਹੋ ਗਏ ਲਗਾ, ਅੱਧਾ ਘੰਟਾ ਲੱਗਦਾ ਤੇ 16 ਮਿੰਟ ਹੋ ਚੁੱਕੇ ਨੇ ਭੁੱਜੀ ਜਾਂਦੇ ਨੂੰ।
ਅੱਧਾ ਘੰਟਾ ਲੱਗਦਾ।
ਤੇ ਇਹਦਾ ਬੇਸਨ ਨੇ ਘਿਓ ਛੱਡਤਾ ਤੇ ਸਮਾਨ ਆਪਣਾ ਰੈਡੀ ਹੈ। ਇਹਦੇ ਵਿੱਚ ਆਪਾਂ ਪਾਇਆ ਸਾਰਾ ਡਰਾਈ ਫਰੂਟਸ, ਦਾਖਾਂ, ਖਸਖਸ, ਬਦਾਮ ਤੇ ਇੱਧਰ ਵੀ
ਸਾਰਾ ਡਰਾਈ ਫਰੂਟ, ਅਜਵਾਇਣ,
ਜਮੈਣ, ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਡਰਾਈ ਫਰੂਟ ਕੁੱਟ ਕੇ ਪਾਇਆ। ਆਹ ਸੁੰਢ ਹੈ, ਇਹ ਵੀ ਪਾਵਾਂਗੇ ਆਪਾਂ। ਸੁੰਢ। ਬੇਸਨ ਆਪਣਾ ਭੁੱਜ ਗਿਆ ਜੀ ਵਧੀਆ, ਆਪਾਂ ਥੱਲੇ ਲਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੂਰੇ ਡਰਾਈ ਫਰੂਟਸ।
ਉਸ ਤੋਂ ਬਾਅਦ ਆਪਾਂ ਖੰਡ ਪਾਵਾਂਗੇ।
ਉਸ ਤੋਂ ਬਾਅਦ ਆਪਾਂ ਖੰਡ ਪਾਵਾਂਗੇ।
ਥੋੜ੍ਹਾ ਠੰਡਾ ਕਰਕੇ।
ਥੋੜ੍ਹਾ ਜਿਹਾ ਠੰਡਾ ਕਰਕੇ।
ਬੇਸਨ ਗਰਮ ਬਹੁਤ ਹੈ।
ਬੇਸਨ ਗਰਮ ਬਹੁਤ ਹੈ। ਇੱਧਰ ਆਪਣੀ ਖੰਡ ਪੀਸੀ ਹੋਈ ਜੀ, ਆਪਾਂ ਪੀਸੀ ਹੋਈ ਖੰਡ ਲੈਣੀ ਆ, ਦੂਜੀ ਨਹੀਂ ਲੈਣੀ।
ਸ਼ੱਕਰ ਵੀ ਲੈ ਸਕਦੇ ਹੋ।
ਸ਼ੱਕਰ ਵੀ ਲੈ ਸਕਦੇ ਹੋ, ਗੁੜ ਵੀ ਲੈ ਸਕਦੇ ਹੋ, ਜੋ ਮਰਜ਼ੀ ਪਾਓ, ਬਟ ਦਾਣੇ ਵਾਲੀ ਖੰਡ ਨਹੀਂ ਪਾਣੀ।
ਆਪਾਂ ਇਹ 'ਚ ਹੁਣ ਜਮੈਣ ਪਾਤੀ ਜੀ ਥੋੜੀ ਜੀ।
ਇੱਕ ਨਾ ਪਹਿਲਾਂ ਦੀ ਆਪਣੇ ਅਲਸੀ ਪਈ ਹੈ ਪੀਸੀ ਹੋਈ ਥੋੜੀ ਜੀ, ਆਪਾਂ ਉਹ ਵੀ ਵਿੱਚ ਹੀ ਐਡ ਕਰ ਦਿੰਦੇ ਹਾਂ।
ਆਪਣੀ ਅਲਸੀ ਪਈ ਹੈ ਪਹਿਲਾਂ ਦੀ ਪੀਸੀ ਹੋਈ, ਆਪਾਂ ਥੋੜੀ ਜਿਹੀ ਉਹ ਵੀ ਵਿੱਚ ਐਡ ਕਰ ਦਿੰਨੇ ਆ। ਉਹਦੇ ਨਾਲ ਇਹ ਬਹੁਤ ਟੇਸਟੀ ਹੋ ਜਾਂਦੀ ਹੈ ਪੰਜੀਰੀ। Today are you happy, Reet? Today are you happy?
Yes.
Yes.
ਕਿਆ ਕਿਆ ਚੀਜ਼ ਹੈਪੀ?
26 ਜਨਵਰੀ ਹੈ, ਇਹ ਵੀ ਦੱਸ ਦਿਓ ਸਾਰਿਆਂ ਨੂੰ।
ਐਂਡ ਅੱਜ 26 ਜਨਵਰੀ, ਹੈਪੀ ਰਿਪਬਲਿਕ ਡੇ।
ਅੰਮਾ, ਮੈਨੂੰ ਆ ਦੇ ਦੇ ਥੋੜੀ ਜੀ ਕੌਲੀ ਚ ਪਾ ਕੇ।
ਕੀ?
ਦੇਸੀ ਖੰਡ ਖਾਣੀ ਆ। ਆਪਾਂ ਇਹ 'ਚ ਖੰਡ ਪਾਤੀ, ਦੇਸੀ ਖੰਡ।
ਅੰਮਾ, ਮੈਨੂੰ ਵੀ ਕੌਲੀ ਪਾ, ਕੌਲੀ ਚ ਥੋੜੀ।
ਤੇ ਆਪਣੀ ਪੰਜੀਰੀ
ਬਹੁਤ ਸੋਹਣੀ ਤਿਆਰ ਹੋਈ।
ਬਹੁਤ ਜ਼ਿਆਦਾ ਸੋਹਣੀ ਤਿਆਰ ਹੋਈ ਆ।
ਟੇਸਟੀ ਵੀ ਬਹੁਤ ਹੈ।
ਤੁਹਾਨੂੰ ਵੀਡੀਓ ਵਿੱਚ ਰੰਗ ਕਲਰ ਨਹੀਂ ਆ ਰਿਹਾ ਹੋਏਗਾ, ਬਟ ਰੀਅਲ ਵਿੱਚ ਇਹਦਾ ਕਲਰ ਪੂਰਾ ਡਾਰਕ ਹੈ, ਯੈਲੋ ਡਾਰਕ ਡਾਰਕਿਸ਼ ਜਿਹਾ ਬਣਿਆ ਆਪਣਾ।
ਆਪਾਂ ਇਹਦੀਆਂ ਪਿੰਨੀਆਂ ਵੀ ਵੱਟ ਸਕਦੇ ਹਾਂ ਤੇ ਆਪਾਂ ਉਹ ਵੀ ਰੱਖ ਸਕਦੇ ਹਾਂ।
ਆਪਾਂ ਇਹਦੀਆਂ ਪਿੰਨੀਆਂ ਵੀ ਵੱਟ ਸਕਦੇ ਆ ਤੇ ਉਹ ਵੀ ਰੱਖ ਸਕਦੇ ਆ।
ਲਓ ਜੀ,
ਆਪਣੀ ਪੰਜੀਰੀ ਬਣ ਗਈ, ਹੁਣ ਆਪਾਂ ਪਾ ਕੇ ਖਾਵਾਂਗੇ। ਬਾਏ ਬਾਏ। ਅਗਰ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਏਗਾ, ਰੈਸਪੀ ਵੀ, ਤੇ ਮੇਰੀ ਵੀਡੀਓ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। Bye bye.